ਨਾਉ ਕਰਤਾ ਕਾਦਰ ਕਰੇ ਕਿਉ ਬੋਲ ਹੋਵੈ ਜੋ ਖੀਮਦੈ। ਦੇ ਗੁਣਾ ਸਤ ਪੈਨ ਪਰਾਵਹਿ ਪਰੰਗ ਦਾਨ ਪੜੀਂਦੈ। ਨਾਨਕ ਰਾਜ ਚਲਾਇਆ ਸਚ ਕੋਟ ਸਤਾਣੀ ਨੀਂਦੈ। ਰਹਿਣੇ ਧਰਿਓ ਛੱਤ ਸਿਰ ਕਰ ਸਿਫਤੀ ਅੰਮ੍ਰਿਤ ਪੀਂਦੈ। ਮਤਗੁਰ ਆਤਮ ਦੇਵ ਦੀ ਖੜਕ ਜੋਰ ਭਰਾ ਕੋਈ ਜੀਦੈ। ਗੁਰ ਚੇਲੇ ਰਹਿਰਾਸ ਕੀ ਨਾਨਕ ਸਲਾਮਤ ਥੀਂਦੈ। ਸਹਿ ਟਿੱਕਾ ਦਿੱਤੋ ਸਜੀਂਦੈ ਲੈਣੇ ਦੀ ਫੇਰ ਆਈਐ ਨਾਨਕਾ ਦੂਹੀ ਖੱਟੀਐ। ਜੋ ਤੂੰ ਓਹਾ ਜੁਗਤ ਚਾਹੇ ਸਹਿ ਕਾਇਆ ਫੇਰ ਪਲਟੀਐ। ਚੁਲੈ ਸੋ ਛੱਤ ਨਿਰੰਜਨੀ ਮਲ ਤਖਤ ਬੈਠਾ ਗੁਰ ਹਟੀਐ। ਕਰੇ ਜੇ ਗੁਰ ਫਰਮਾਇਆ ਅਸਲ ਜੋਗ ਲੂਣੀ ਚੱਟੀਐ। ਲੰਗਰ ਚਲੈ ਗੁਰ ਸ਼ਬਦ ਹਰਿ ਤੋਟ ਨ ਆਵੇ ਖੱਟੀਐ। ਖਰਚੇ ਦਿੱਤ ਖਸਮ ਦੀ ਆਪ ਖੈਂਦੀ ਖੈਰ ਦੁਬੱਟੀਐ। ਹੋਵੇ ਸਿਫਤ ਖਸਮ ਦੀ ਨੂਰੀ ਅਰਸੋ ਕੁਰਸੋ ਚੱਟੀਐ। ਤੂੰ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਸੱਚ ਗੁਰ ਫਰਮਾਇਆ ਕਿਉ ਏਦੂ ਬੋਲੂ ਹਟੀਐ। ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋ ਕੰਨ ਮੁਰਟੀਐ। ਦਿਲ ਖੋਟੇ ਆਖੀ ਫਿਰਨ ਬਨ ਪਾਰਿਓ ਚਾਇਨ ਛੱਟੀਐ। ਜਿਨੀ ਆਖੀ ਸੋਈ ਕਰੇ ਜਿਨ ਕੀਤੀ ਤਿਨੇ ਥੱਟੀਐ। ਕੌਣ ਹਾਰੇ ਕਿਨੇ ਵਟੀਐ। ਜਿਨ ਕੀਤੀ ਸੋ ਮੰਨਣਾ ਕਉ ਸਾਲ ਜਵਾਹੇ ਸਾਲੀ। ਧਰਮ ਰਾਏ ਹੈ ਦੇਵਤਾ ਲੈ ਗੱਲਾਂ ਕਰੇ ਦਲਾਲੀ। ਸਤਿਗੁਰ ਆਖੈ ਸੱਚਾ ਕਰੇ ਸਾ ਬਾਤ ਹੋਵੇ ਦਰਹਾਲੀ। ਗੁਰ ਅੰਗਦ ਦੀ ਦੋਹੀ ਫਿਰੀ ਸੱਚ ਕਰਤੇ ਬੰਦ ਬਹਾਲੀ। ਨਾਨਕ ਕਾਇਆ ਪਲਟ ਕਰ ਮਲ ਤਖਤ ਬਿਠਾਸੈ ਡਾਲੀ। ਦਰ ਸੇ ਵੇ ਉਮਤ ਖੜੀ ਮਸਕਲੇ ਹੋਏ ਜੰਗਾਲੀ। ਦਰ ਦਰ ਵੇਸ ਖਸਮ ਦੇ ਨਾਇ ਸੱਚੇ ਬਾਣੀ ਲਾਲੀ। ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਸ਼ੋਭਤ ਰਾਲੀ। ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਕਿਆਲੀ। ਗੁਰ ਸਿੱਖਾਂ ਕੇ ਮੁਖ ਉਜਲੇ ਮਨਮੁਖ ਥੀਏ ਪਰਾਲੀ। ਪਏ ਕਬੂਲ ਖਸਮ ਨਾਲ ਜਾਂ ਘਾਲ ਮਰਦੀ ਕਾਲੀ। ਮਾਤਾ ਖੀਵੀ ਸੋ ਸੋਏ ਜਿਨ ਗੋਏ ਉਠਾਲੀ। ਹੋਰਿਓ ਗੰਗ ਵਹਾਈਏ ਦੁਨੀਆਈ ਆਖੈ ਕੇ ਕਿਉਣ। ਨਾਨਕ ਈਸਰ ਜਗਨਾਥ ਉਛਦੀ ਵੈਨ ਵਿਰ ਕਿਉਣ। ਮਧਾਣਾ ਪਰਬਤ ਕਰ ਨੇਤਰ ਬਾਸਕ ਸ਼ਬਦ ਰਿੜ ਕਿਉਣ। 14 ਰਤਨ ਨਿਕਾਲਿਅਣ ਕਰਿ ਆਵਾਗੌਨ ਚਿਲਕਿਉਣ। ਕੁਦਰਤ ਇਹ ਵੇਖਾਲਿਅਣ ਜਿਨ ਐਵੜ ਬਿਨ ਖਿਨਕਿਉਣ। ਲੈਣੇ ਤਰਿਉ ਛਦਰ ਸਿਰ ਅਸਮਾਨ ਕੇ ਆੜਾ ਛਿਕਿਉਣ। ਜੋਤ ਸਮਾਣੀ ਜੋਤ ਮਾਇਆ ਬਾਪੈ ਸੇਤੀ ਮਿਕਿਉਣ। ਸਿੱਖਾ ਪੁੱਤਰਾ ਕੋਹ ਕੈ ਸਭ ਉਮਤ ਵੇਖੋ ਜੇ ਕਿਉਣ। ਜਾ ਸੇ ਦੋਸਤਾ ਲੈਣਾ ਟਿਕਿਉਣ। ਫੇਰ ਵਸਾਇਆ ਫੇਰਾਂ ਸਤਿਗੁਰ ਖਡੂਰ। ਜਪ ਤਪ ਸੰਜਮ ਨਾਲ ਦੁਧ ਹੋਰ ਮੁੱਚ ਗਰੂਰ। ਲੱਭ ਵਿਨਾਹੀ ਮਾਨਸਾ ਜਿਉ ਪਾਣੀ ਬੂਰ। ਵਰਿਐ ਦਰਗਹਿ ਗੁਰੂ ਕੀ ਕੁਦਰਤੀ ਨੂਰ। ਜਿਤ ਸੋ ਹੱਥ ਨ ਲੱਭਈ ਤੂੰ ਹੋ ਠਰੂਰ। ਨੌ ਨਿਧ ਨਾਮ ਨਿਦਾਨ ਹੈ ਤੁਧ ਵਿੱਚ ਭਰਪੂਰ। ਨਿੰਦਾ ਤੇਰੀ ਜੋ ਕਰੇ ਸੋ ਵੰਜੈ ਚੂਰ। ਨੇੜੇ ਦਿਸੈ ਮਾਤ ਲੋਕ ਤੁ ਸੁਝੈ ਦੂਰ। ਫੇਰ ਵਸਾਇਆ ਫੇਰਾਂ ਸਤਿਗੁਰ ਖਡੂਰ। ਸੋ ਟਿੱਕਾ ਸੋ ਬਹਿਣਾ ਸੋਈ ਦੀਬਾਨ। ਪਿਉ ਦਾ ਦੇ ਜੀਵਿਆ ਪੋਤਰਾ ਪਰਵਾਨ। ਜਿਨ ਬਾਸਕ ਨੇਤਰੇ ਕਤਿਆ ਕਰਨੇ ਹੀ ਤਾਣ। ਜਿਨ ਸਮੁੰਦ ਵਰੋਲਿਆ ਕਰ ਮੀਰ ਮਧਾਣ। 14 ਰਤਨ ਨਿਕਾਲਿਅਣ ਕੀ ਤੁੰਚਾ ਨਾਣ। ਕੋੜਾ ਕੀਤੋ ਸਹਿਜਾ ਜਤ ਕੀਓ ਪਲਾਣ। ਤਨਖ ਚੜਾਇਓ ਸਤ ਦਾ ਜਸੰਦਾ ਬਾਣ। ਕਲ ਵਿੱਚ ਤੂੰ ਅੰਧਾਰ ਚਾ ਚੜਿਆ ਰਹਿ ਪਾਣ। ਸਤੋਂ ਖੇਤ ਜਮਾਇਓ ਸਤੋਂ ਸ਼ਾਵਾਣ। ਨੇਤਰ ਸੋਈ ਤੇਰੀ ਐ ਕਿਉ ਮੈਦਾ ਖਾਣ। ਚਾਰੇ ਕੁੰਡਾ ਸੁਜਿਓ ਮਨ ਮੈਂ ਸ਼ਬਦ ਪਰਵਾਣ।
ਆਵਾ ਗਉਨ ਨਿਵਾਰਿਓ ਕਰਨ ਦਰ ਨਿਸ਼ਾਨ, ਔਤਰਿਆ ਅਵਤਾਰ ਲੈ ਸੋ ਪੁਰਖ ਸੁਜਾਨ। ਝੱਖੜ ਵਾਉ ਨ ਡੋਲਈ ਪਰਬਤ ਮੇਰਾਣ, ਜਾਣੈ ਬਿਰਥਾ ਜੀ ਕੀ ਜਾਣੀ ਹੂ ਜਾਣ। ਕਿਆ ਸਲਾਹੀ ਸੱਚੇ ਪਾਤਸ਼ਾਹ ਜਾਂ ਤੂੰ ਸੁਗੁਣ ਸੁਜਾਨ। ਦਾਨ ਜੇ ਸਤਿਗੁਰ ਪਾਵਸੀ ਸੋ ਸਤੈ ਦਾਨ। ਨਾਨਕ ਹੁੰਦਾ ਚਤੁਰ ਸਿਰ ਉਮਦ ਹੈਰਾਨ। ਸੋ ਟਿੱਕਾ ਸੋ ਬਹਿਣਾ ਸੋਈ ਦੀਬਾਨ। ਪਿਉ ਦਾਦੇ ਜੇ ਵਿਹਾ ਪੋਤਰਾ ਪਰਵਾਣ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਤਾਰਿਆ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਅਟਲ ਅਥਾਹ ਅਤੋਲ ਤੂੰ ਤੇਰਾ ਅੰਤ ਨ ਪਾਰਾਵਾਰਿਆ। ਜਿਨੀ ਤੂੰ ਸੇਵਿਆ ਪਾਉ ਕਰ ਸੇ ਤੁਧ ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੂੰ ਸਭ ਪਰਵਾਰਿਆ। ਧੰਨ ਸੋ ਤੇਰਾ ਥਾਨ ਹੈ ਸਚ ਤੇਰਾ ਪੈਸ ਕਾਰਿਆ। ਨਾਨਕ ਤੂੰ ਲੈਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ। ਗੁਰ ਡਿਠਾ ਤਾ ਮਨ ਸਾਧਾਰਿਆ। ਚਾਰੇ ਜਾਗੇ ਚੌ ਜੁਗੀ ਪੰਚਾਇਨ ਆਪੇ ਹੋਆ। ਆਪੇ ਨ ਆਪ ਸਾਜੇ ਆਪੇ ਹੀ ਥੰਮ ਖਲੋਆ। ਆਪੇ ਪੱਟੀ ਕਲਮ ਆਪ ਆਪ ਲਿਖਣ ਹਾਰਾ ਹੋਆ। ਸਭ ਉਮਦ ਆਵਨ ਜਾਵਣੀ ਆਪੇ ਹੀ ਨਵਾਂ ਨਰੋਆ। ਤਖਤ ਬੈਠਾ ਅਰਜਨ ਗੁਰੂ ਸਤਿਗੁਰ ਕਾ ਖਿਵੈ ਚੰਦੋਆ।
ਬੱਚੇ ਹੋਰ ਵੀ ਹੈਗੇ।
ਉਗਵਣੋ ਤੇ ਆਥਮਣੋ ਚੋ ਚੱਕੀ ਕੀਆਂ ਲੋਆ। ਜਿਨੀ ਗੁਰੂ ਨਾ ਸੇਵਿਓ ਮਨ ਮੁਖਾ ਪਿਆ ਮੋਆ। ਦੂਣੀ ਚੌਣੀ ਕਰਾਮਾਤ ਸੱਚੇ ਕਾ ਸੱਚਾ ਟੋਆ। ਚਾਰੇ ਜਾਗੇ ਚੌ ਜੁਗੀ ਪੰਚਾਇਨ ਆਪੇ ਹੋਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੇਟਾ ਜੀ, ਬਹੁਤ ਵਧੀਆ, ਬਹੁਤ ਵਧੀਆ ਤੁਹਾਡੀ ਪਰਵਰਿਸ਼ ਹੋਈ ਹੈ। ਤੇ ਤੁਸੀਂ ਕਿੱਥੋਂ ਆਏ ਹੋ?
ਸੁਨਾਮ ਸਿੰਘਪੁਰਾ,
ਕਿਹੜੇ ਸਕੂਲ ਤੋਂ?
Sidhu memorial public school Sheron.
ਅੱਛਾ, ਤੁਹਾਡਾ ਨਾਮ ਕੀ ਹੈ?
ਸੁਖਨੀਤ ਕੌਰ।
ਮਾਤਾ ਪਿਤਾ ਦਾ ਨਾਮ ਦੱਸੋ।
ਮਾਤਾ ਜੀ ਦਾ ਨਾਮ ਸੰਦੀਪ ਕੌਰ, ਪਿਤਾ ਜੀ ਦਾ ਨਾਮ ਸਰਦਾਰ ਹਰਮਨਜੀਤ ਸਿੰਘ।
ਤੁਸੀਂ ਅੰਮ੍ਰਿਤ ਕਿੰਨੇ ਸਾਲ ਤੋਂ ਛਕਿਆ, ਕਿਹੜੀ ਉਮਰ 'ਚ ਛਕਿਆ ਸੀ?
9 ਸਾਲ ਦੀ ਉਮਰ 'ਚ।
ਬਹੁਤ ਵਧੀਆ ਜੀ, ਬਹੁਤ ਵਧੀਆ। ਬੱਚੇ ਨੂੰ ਗਿਫਟ ਦਿੱਤਾ ਜਾਏ। ਹਾਂਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਛਾ, ਇੱਕ ਹੋਰ ਕੁਐਸਚਨ।